ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਏਅਰਪੋਰਟ ਦੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਉਹਨਾਂ ਦਾ ਪਿੰਡ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ, ਬਿਲਕੁਲ ਨਾਰਮਲ ਜਿਹੇ ਰੇਟ 'ਚ। ਉਹ ਹੱਲੇ ਆਉਂਦੀ ਆ, ਹੱਲੇ ਆਈ ਨਹੀਂ ਅਜੇ। ਤੇ ਬਾਕੀ ਸਵੇਰੇ ਸਵੇਰ ਦਾ ਟਾਈਮ ਹੈ ਜਿਹੜਾ ਤਕਰੀਬਨ ਕੋਈ ਸਾਢੇ ਕੁ ਛੇ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ? ਦਿਨ ਹੀ ਬੜੇ ਪਾਤੇ ਯਾਰ ਕਾ।
ਦਿਨ ਤੁਹਾਨੂੰ ਪਤਾ ਫਿਰ ਵਿੱਚੋਂ ਕਈ ਵਾਰੀ।
ਨਹੀਂ, ਬੜੇ ਵੀਰ ਫੋਨ ਕਰਨ ਤੇ ਵੀਡੀਓ ਨਹੀਂ ਆਈ, ਵੀਡੀਓ ਨਹੀਂ ਆਈ। ਹਾਂਜੀ, ਹੁਣ ਆਇਆ ਕਰੋ।
ਅੱਛਾ, ਨਹੀਂ ਹੁਣ ਛੇਤੀ ਪਾ ਦਿਆ ਕਰਾਂਗੇ।
ਹਾਂਜੀ, ਇੱਕ ਦਿਨ ਉਸੇ ਵਾਲੇ ਮੈਂ ਨਾ ਭਾਈ ਘੰਟੇ 'ਚ ਹੀ ਵੇਖ ਕੇ ਆਂਦੀਆਂ ਜੀ।
ਤੇ ਵੇਖ ਗਿਆ ਫਿਰ ਉਹਦੇ ਨਾਲ ਮਾਲ ਫਿਰ? ਅੱਛਾ, ਤੇ ਅੱਜ ਵੀ ਭਾਅ ਜਾਇਜ਼ ਹੀ ਆ?
ਹਾਂਜੀ, ਜਾਇਜ਼ ਭਾ ਹੁਣ ਤੇ ਭਾਈ ਉਸੇ ਵਾਲੇ ਵਿਕਦੀਆਂ।
ਠੀਕ ਆ।
ਹਾਂਜੀ,
ਤੇ ਅੱਜ ਸਾਰੀ ਵੈਰਾਈਟੀ ਤੋਕੜ ਗੱਭਣ, ਸੱਜਰ ਤੇ ਗਾਂ ਵੀ ਇੱਕ ਆਉਂਦੀ ਹੌਲੇ ਜਿਹੇ ਭਾਅ ਲਈ।
ਅੱਜ ਤੇ ਸਾਰੀਆਂ ਹੀ। ਹਾਂਜੀ ਹਾਂਜੀ, ਹੌਲਾ ਇਹ ਨਿੱਕਾ ਜਿਹਾ ਮੁੱਲ ਆ ਬਸ ਉਹਦਾ।
ਸੱਜਰ ਸੂਈ ਵੀ ਅੰਦਰ ਹੀ ਦੇ ਦੇਣੀ ਆ?
ਹਾਂਜੀ, ਅੰਦਰ ਹੀ ਦਵਾਂਗੇ।
ਠੀਕ ਆ।
ਹਾਂਜੀ, ਨਾਮ ਮੇਰਾ ਭਾਈ ਹਰਮਨ ਜੇ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ। ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਬਿਆਸੀ ਛੇ ਇਕਤਾਲੀ ਬਤਾਲੀ ਇੱਕ ਸੌ ਇਕੱਤੀ ਜੀ।
ਠੀਕ ਹੈ। ਏਅਰਪੋਰਟ ਦੀ ਕੰਧ ਦੇ ਨਾਲ ਹੀ ਆ ਬਿਲਕੁਲ ਹਨਾ ਆਪਣਾ?
ਹਾਂਜੀ, ਨਾਲ ਹੀ ਕਿਲੋਮੀਟਰ ਜੇ ਭਾਈ ਏਅਰਪੋਰਟ ਤੋਂ।
ਜਿਹੜਾ ਏਅਰਪੋਰਟ ਦਾ ਮੇਨ ਗੇਟ ਹੈ, ਇੱਥੋਂ ਇੱਕ ਕਿਲੋਮੀਟਰ ਹੈ ਬਸ।
ਹਾਂਜੀ,
ਤੇ ਜਿਹੜੀ ਆ ਪਹਿਲੇ ਨੰਬਰ ਤੇ ਮੱਝ ਆ, ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਭਾਈ ਇਹਦੇ ਥੱਲੇ ਅੱਠ ਕਿਲੋ ਜੇ, ਆਪਾਂ ਸੱਤ ਕਰਕੇ ਦੇਣੀ ਆ।
ਅੱਛਾ ਅੱਛਾ
ਪਰਸੋਂ ਦਾ ਬੱਚਾ ਮਰਿਆ, ਇਹ ਸੂਈ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਜੀ।
ਅੱਛਾ
ਹਾਂਜੀ, ਤੇ ਓਪਰਾ ਥਾਂ ਕਰਨ ਦੀ ਸਾਡੇ ਘਰ ਆ ਕੇ ਮਾੜਾ ਜਿਹਾ ਟੀਕੇ ਨਾਲ ਮਿਲਦੀ ਏ, ਉਹ ਪਿੱਛੋਂ ਪਹਾੜੇ ਤੇ ਮਿਲਦੀ।
ਅੱਛਾ। ਤੋਰੋ ਹੈ ਕਰੀ।
ਬਾਕੀ ਇਹ ਨਹੀਂ ਭੁੜਕਦੀ, ਲੱਤ ਮਾਰਦੀ ਆ, ਟੀਕਾ ਲਾ ਦਈਏ ਭਾਈ, ਖਲੋਤੀ ਰਹਿੰਦੀ, ਮੈਂ ਹਿਲਦੀ ਨਹੀਂ ਆ ਇਸ ਤਰ੍ਹਾਂ ਹੀ ਪਸਮਾਂ ਦੀ।
ਅੱਛਾ ਅੱਛਾ, ਪਹਾੜਾ ਪਾਓ ਤੇ ਚੋਰ ਮਾਰਨਾ।
ਹਾਂਜੀ, ਚਲੋ। ਹਾਂਜੀ, ਭੁੜਕਣ ਨੱਚਣ ਵਾਲੀ ਨਹੀਂ ਹੈਗੀ।
ਠੀਕ ਆ। ਤੇ ਆ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਬਾਕੀ ਦੁੱਧ ਮੌਕੇ ਤੇ ਜਿਹੜਾ ਸੱਤ ਲੀਟਰ ਦੱਸਦੇ ਇਹਦੇ ਕੋਲ ਤਿਆਰ।
ਦੁੱਧ ਭਾਈ ਨੌ ਕਿਲੋ ਹੀ, ਬੱਚਾ ਮਰਨ ਕਰਕੇ ਨਾ ਥੋੜਾ ਜਿਹਾ ਘੱਟ ਆਇਆ, ਇਹ ਉੱਪਰ ਗਈ ਹੈ।
ਅੱਛਾ, ਉਸ ਤਰ੍ਹਾਂ ਜਿਹੜੀ ਪਿੱਠ ਪੁੜੇ ਦੀ ਠੀਕ ਆ ਤੇ ਹਵਾਨਾ ਵੀ ਥੱਲੇ ਆਪਾਂ ਦੇਖ ਸਕਦੇ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਕਰਨਾ ਆਪਾਂ, ਪੰਜਾਹ ਕਰ ਲਈਏ,
ਕਿੰਨਾ? ਨਹੀਂ, ਅੰਦਰ ਕਰੀਏ ਪੰਜਾਹ ਤੋਂ
ਸੰਤਾਲੀ ਦੀ ਦੇ ਦਈਏ,
ਵਿੱਚ ਛੋਟ ਕਰ ਦਈਏ।
ਪੂਰੇ ਪੰਤਾਲੀ ਹਜ਼ਾਰ ਦੀ ਵੀਰ ਜੀ ਮੈਂ ਦੇ ਦਾਂ।
ਅੱਛਾ, ਪੂਰੇ ਪੰਤਾਲੀ ਦੀ।
ਹਾਂਜੀ, ਕਰਦਾ ਹੀ ਕੋਈ ਨਹੀਂ, ਹੋਰ ਕੋਈ ਵੀਰ ਭਰਾ ਫੋਨ ਨਾਲ।
ਚਲੋ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ। ਆ ਤੋਕੜ ਗੱਭਣ ਚੈੱਕ ਪਾਸ ਚ।
ਹਾਂਜੀ ਵੀਰ ਜੀ, ਚੌਂ ਮਹੀਨਿਆਂ ਦੇ ਗੱਭਣ ਚੈੱਕ ਪਾ ਦਈਏ, ਛੇ ਤਰੀਕ ਨੂੰ।
ਹਾਂ, ਦੇਖ ਸਕਦੇ ਚੰਗੇ ਪਿੱਠ ਪੁੜੇ ਦੀ ਆ, ਸਾਂਭੀ ਸੁੰਭੀ ਪੂਰੀ ਰੀਝ ਨਾ ਵਾ ਕਿਸੇ ਵੀਰ ਨੇ, ਪੂਰੀ ਰਾਜੀ ਆ ਜਿਹੜੀ। ਤੇ ਹਵਾਨਾ ਵੀ ਥੱਲੇ ਚੰਗਾ ਵਾ। ਥਣ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਹਾਂ, ਦੇਖ ਸਕਦੇ ਥਣ। ਤੇ ਦੂਸਰੇ ਪਾਸੇ ਤੋਂ ਵੀ ਤੁਹਾਨੂੰ ਦਿਖਾ ਦਈਏ ਇੱਕ।
ਹਾਂ, ਦੇਖ ਸਕਦੇ ਜੀ। ਕਿੰਨੇ ਚਿਰ ਦੀ ਗੱਭਣ ਆ?
ਗੱਭਣ ਵੀਰ ਜੀ ਚੌਂ ਮਹੀਨਿਆਂ ਦੀ ਹੈ, ਛੇ ਤਰੀਕ ਨੂੰ ਇਹਨੂੰ ਚਾਰ ਮਹੀਨੇ ਹੋਣੇ ਜੇ। ਕੋਈ ਸਾਢੇ ਤਿੰਨਾਂ ਦੀ ਲਾ ਲੇ, ਕੋਈ ਚੌਵਾਂ ਦੀ ਲਾ ਲੇ, ਛੇ ਤਰੀਕ ਨੂੰ ਮਹੀਨੇ ਚਾਰ ਹੋਏ ਨੇ।
ਅੱਛਾ, ਛੇ ਨੂੰ ਪੂਰੇ ਚਾਰ ਮਹੀਨੇ ਹੋ ਜਾਣੇ ਆ।
ਹਾਂਜੀ, ਤੇ ਪਹਾੜੇ ਤੇ ਮਿਲ ਜੀ ਇਹ ਦੁੱਧ ਇੱਕੋ ਟਾਈਮ ਦਿੰਦੀ ਚਾਰ ਕਿਲੋ।
ਅੱਛਾ, ਇੱਕੋ ਟਾਈਮ ਮਿਲਦੀ, ਚਾਰ ਕਿਲੋ ਦੁੱਧ ਦਿੰਦੀ ਪਹਾੜੇ ਤੇ।
ਹਾਂਜੀ ਹਾਂਜੀ।
ਚਲੋ ਫਿਰ ਤੋਰੋ। ਹਾਂ, ਸੱਜਰ ਨੇ ਤੇ ਇਹਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਸੱਜਰ ਭਾਈ ਕਿਉਂ ਪੰਦਰਾਂ ਕਿਲੋ ਦੁੱਧ ਦਿੰਦੀ ਰਹੀ ਝੋਟੀ।
ਬਾਕੀ ਇਹ ਕਿ ਰਾਜੀ ਰੂਜੀ ਪੂਰੀ ਆ ਜਿਹੜੀ। ਇੱਧਰ ਨੂੰ ਲਿਆ ਵੀਰ ਜੀ ਪਹਿਲਾਂ ਇੱਕ ਵਾਰੀ ਲਿਆ ਵੀਰ ਜੀ। ਚੰਗੇ ਕੱਦ ਵਜਨ ਵਾਲੀ ਆ। ਇੱਕ ਪਾਸੇ ਦਾ ਸਿੰਗ ਦਾ ਖੋਖ ਇਹਦਾ ਜਿਹੜਾ ਥੋੜਾ ਜਿਹਾ ਲੱਥਾ ਹੈ। ਬਾਕੀ ਥਣ ਭਾਵੇਂ ਥੋੜੇ ਲਾਗੇ ਲਾਗੇ ਆ, ਪਰ ਪ੍ਰੋਪਰ ਹੱਥ 'ਚ ਆਉਣ ਵਾਲੇ ਵਧੀਆ ਥਣ ਆ ਜਿਹੜੇ।
ਕੋਈ ਘਾਟ ਵੱਧ ਨਾ ਭਾਈ ਹੋਊ, ਪੂਰ ਛੱਟਾ ਨਾ ਹੋਊ।
ਠੀਕ ਆ।
ਹਾਂਜੀ,
ਇਹ ਹੈ ਕਿ ਸਾਂਭੀ ਕਿਸੇ ਵੀ ਨੇ ਚੰਗੀ ਰੀਝ ਨਾਲ ਹੈ।
ਸਾਂਭੀ ਬੜੀ ਵੀਰ ਜੀ।
ਤੇ ਇਹਦਾ ਮੁੱਲ?
ਮੁੱਲ ਭਾਈ ਸੱਜਰ ਸੂਈ ਹੋਵੇ ਝੋਟੀ ਲੱਖ ਦੀ ਆ, ਸਾਰਿਆਂ ਨੂੰ ਪਤਾ।
ਹਾਂਜੀ,
ਹੁਣ ਦੱਸ ਦੋ ਪੈਂਹਠ ਕਰ ਲਈਏ, ਸੱਠ ਦੀ, ਪੂਰੇ ਅਠਵੰਜਾ ਹਜ਼ਾਰ ਦੀ ਵੀਰ ਜੀ ਝੋਟੀ ਦੇ ਦਾਂਗੇ।
ਨਹੀਂ ਪੈਂਹਠ ਨਾ ਕਰੀਏ, ਅੰਦਰ ਲਿਆਓ ਸੱਠ ਇਹਨੂੰ। ਅੱਛਾ, ਮਾਨਤਾਨ ਮੌਕੇ ਤੇ ਹੋਰ ਕਰ ਦੋਗੇ?
ਮੌਕੇ ਤੇ ਭਾਈ ਤੁਹਾਨੂੰ ਪਤਾ ਮਾਲ ਥੋੜਾ ਬਹੁਤਾ ਹੁੰਦਾ ਹੀ ਆ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਹ ਦੋ ਗੱਭਣਾਂ ਮੱਝਾਂ ਆ ਗਈਆਂ ਜਿਹੜੀਆਂ, ਥਣ ਇਹਦੇ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੇ ਤੇ ਚੰਗੀਆਂ, ਹਵਾਨੇ ਤੇ ਨਾੜਾਂ ਵੀ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ। ਕਿੰਨਾ ਕੁ ਲੈ ਜੂ ਟਾਈਮ ਵੀਰ ਜੀ ਇਹ?
ਟਾਈਮ ਵੀ ਜੀ ਇਹ ਬਾਰਾਂ ਤੇਰਾਂ ਦਿਨ ਖੜ ਸਕਦੀ, ਪੰਦਰਾਂ ਵੀ ਖੜ ਸਕਦੀ ਹੈ।
ਅੱਛਾ, ਤੇ
ਹਾਂਜੀ, ਦੁੱਧ ਇਹ ਤੇਰਾਂ ਚੌਦਾਂ ਕਿਲੋ ਚਵਾਉਂਦੀ ਰਹੀ ਆ ਪਿਛਲੇ ਸੂਏ। ਐ ਕਾ ਕੋਈ ਸੇਵਾ ਕਰੂ ਵੀਰ ਤੇ ਤੇਰਾਂ ਚੌਦਾਂ ਕਿਲੋ ਦੁੱਧ ਐਂ ਕੱਢੂਗਾ।
ਅੱਛਾ,
ਮੈਂ
ਤੋਰੋ ਹਾਂ ਫਿਰ ਇਹਨੂੰ ਵੀ।
ਨਾ ਸੰਗਲ ਪਾਇਆ ਤਲਿਆਰੇ ਦੀ ਬੜੀ ਕਰਦੀ ਆ ਉਹ।
ਬਾਕੀ ਇਹ ਹੈ ਕਿ ਭਾਰੇ ਪੱਲੇ ਦੀ ਮੱਝ ਹੈ, ਇਹ ਵੀ ਸਾਂਭੀ ਸੁੰਭੀ ਪੂਰੀ ਆ, ਚੰਗੇ ਪਿੱਠ ਪੁੜੇ ਦੀ ਆ ਜਿਹੜੀ।
ਸਾਡਾ ਪੰਦਰਾਂ ਦੀ
ਐ ਬਰਾਬਰ ਜਿਹਾ ਹਵਾਨਾ ਇਹਨੇ ਤਿਆਰ ਕਰਨਾ, ਪਛਾਣ ਨੂੰ ਹਵਾਨਾ ਜ਼ਿਆਦਾ ਤਿਆਰ ਕਰੂਗੀ ਗਾਵਾਂ ਵਾਂਗੂ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਹੈ, ਪੂਰੀ ਤਿਆਰ ਹੋਣੀ।
ਪਿੱਠ ਬੜੀ ਲੱਗੀ ਭਾਜੀ ਮੈਂ ਇਹਨੂੰ ਪਿੱਛੋਂ।
ਹਾਂਜੀ, ਪਿੱਠ ਪੁੜੇ ਦਾ ਵੀ ਆਪਾਂ ਦੇਖ ਸਕਦੇ ਪੂਰੀ ਚੜਾਈ ਜਿਹਾ ਜਿਹੜੀ।
ਹਾਂਜੀ ਹਾਂਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰਨਾ, ਪਚਾਸੀ ਹਜ਼ਾਰ ਦੀ ਦੇ ਦਈਏ,
ਕਿੰਨਾ ਵਿੱਚੋਂ ਕਰਦੀ ਹੈ ਕੁਛ ਮਾਨ ਜੈਸ ਨੋ?
ਪੂਰੇ ਬਿਆਸੀ ਦੀ ਦੇ ਦਈਏ।
ਅੱਛਾ, ਬਿਆਸੀ ਹਜ਼ਾਰ ਦੀ।
ਹਾਂਜੀ ਹਾਂਜੀ, ਕੋਈ ਨਹੀਂ ਵੀਰ ਫੋਨ ਲਾਵੇ ਕਰ ਦਾਂਗੇ।
ਚਲੋ ਮੌਕੇ ਤੇ ਹੋਰ ਕਰ ਦੋਗੇ ਫਿਰ, ਫੋਨ ਲਾਵੇ ਕਰੀ ਹਨਾ ਕੋਈ।
ਹਾਂਜੀ
ਤੇ ਆ ਵੀ ਗੱਭਣ ਜੇ, ਇਹ ਇੱਕੋ ਜਿਹੀਆਂ ਹੀ ਆ ਦੋਵੇਂ।
ਹਾਂਜੀ, ਇੱਕੋ ਹੀ ਹੈ। ਹਾਂਜੀ ਵੀਰ ਜੀ, ਇੱਕੋ ਰੰਗ।
ਹਾਂ, ਦੇਖ ਸਕਦੇ। ਬਾਕੀ ਕੋਈ ਇੱਕੋ ਜਿਹੀਆਂ ਹੀ ਆ, ਕੋਈ ਨਿਸ਼ਾਨੀ ਦੱਸ ਕੇ ਹੀ ਕੋਈ ਫੋਨ ਲਾਵੇ, ਬਾਅਦ 'ਚ ਇਹ ਨਾ ਹੋਵੇ ਸੌਦਾ ਕਿਸੇ ਹੋਰ ਦਾ ਹੋ ਜੇ ਤੇ ਸਾਈ ਕਿਸੇ ਹੋਰ ਤੇ ਪੈ ਜੇ।
ਹਾਂਜੀ, ਨਹੀਂ ਨਿਸ਼ਾਨੀ ਭਾਜੀ ਹੈਗੀ, ਇਹਦੇ ਪੈਰਾਂ ਨੂੰ ਉਹ ਵੇਖੋ ਪਾਏ ਆ ਘੁੰਗਰੂ ਜੇ, ਇਹਦੇ ਨਹੀਂ ਪਏ।
ਅੱਛਾ ਅੱਛਾ, ਆਹ ਘੁੰਗਰਾਂ ਵਾਲੀ ਜੇ ਤੇ ਇਹਨੂੰ ਨਹੀਂ ਘੁੰਗਰੂ ਪਾਏ।
ਹਾਂਜੀ
ਠੀਕ ਹੈ।
ਹਾਂਜੀ, ਤਾਈਆਂ ਨਹੀਂ ਪਾਏ। ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਭਾਈ ਦੁੱਧ ਝੋਟੀ ਦੂਜੇ ਸਵੇਰੇ ਦਿੰਦੀ ਰਹੀ ਗਿਆਰਾਂ ਬਾਰਾਂ ਕਿਲੋ।
ਅੱਛਾ
ਐ ਕੋਈ ਸੇਵਾ ਵੀ ਕਰੂਗਾ ਤੇ ਵੱਧ ਵੀ ਚਲੋ ਤੇਰਾਂ ਕਿਲੋ ਕਰ ਸਕਦੀ ਝੋਟੀ।
ਅੱਛਾ, ਤੋਰੋ ਹਾਂ ਇੱਕ ਵਾਰੀ ਇਹਨੂੰ।
ਹਾਂਜੀ, ਸੂਆ ਦੂਜਾ ਜੀ। ਬਾਕੀ ਠੰਡੇ ਸੁਭਾਅ ਦੀ ਝੋਟੀ ਭਾਜੀ।
ਠੀਕ ਆ। ਇਹ ਹੈ ਕਿ ਕੱਦ ਕਾਠ ਦੀ ਇਹ ਵੀ ਚੰਗੀ ਆ, ਇਹ ਵੀ ਅਜੇ ਟਾਈਮ ਖੜਦੀ ਆ ਥੋੜਾ ਜਿਹਾ ਸੂਣ ਚ। ਕੱਦ ਕਾਠ ਪੱਖੋਂ ਜਵਾਨ ਆ ਜਿਹੜੀ ਪੂਰੀ ਇਹ ਵੀ।
ਕੱਦ ਭਾਜੀ ਬੜਾ ਪੈਂਦਾ
ਉਸ ਤਰ੍ਹਾਂ ਮੂੰਹ ਮੱਥੇ ਦੀ ਵੀ ਸੋਹਣੀ ਆ। ਅਜੇ ਟਾਈਮ ਖੜਨਾ ਇਹਨੇ ਵੀ ਅਜੇ ਸੂਣ ਚ। ਤੇ ਕਿੰਨਾ ਕੁ ਤਰ੍ਹਾਂ ਵੀਰ ਜੀ ਲੈ ਜਾਊਗੀ ਟਾਈਮ ਇਹ ਵੀ?
ਟਾਈਮ ਵੀਰ ਜੀ ਇਹ ਵਿਸਾਖੀ ਲਾਗੇ ਤਿਆਰ ਹੋਣੀ ਆ ਜੇ ਦੋਵੇਂ। ਉਦੋਂ ਤੁਹਾਨੂੰ ਪਤਾ ਤੇਜ਼ੀ ਹੁੰਦੀ, ਕੋਈ ਵੀਰ ਮੰਡੀ ਪਾਉਣ ਵਾਲਾ ਹੋਵੇ ਮੰਡੀ ਵੀ ਲੈ ਜੇ ਸਾਂਭ ਕੇ।
ਅੱਛਾ, ਠੀਕ ਆ।
ਹਾਂਜੀ, ਆ ਰੁਪਈਆ ਭਾਈ ਪੰਦਰਾਂ ਪੰਦਰਾਂ ਹਜ਼ਾਰ ਛੱਡਣਗੀਆਂ, ਜ਼ਿਆਦਾ ਨਹੀਂ ਦੇ।
ਇਹ ਆ ਕਿ ਜੇ ਕਿਸੇ ਨੇ ਮੰਡੀ ਵੀ ਪਾਉਣੀ ਆ ਵਾ। ਅੱਛਾ, ਠੀਕ ਆ।
ਹਾਂਜੀ,
ਤੇ ਇਹਦਾ ਮੁੱਲ
ਮੁੱਲ ਭਾਜੀ ਇਹਦਾ ਜਾਇਜ਼ ਕਰਨਾ ਬਿਆਸੀ ਹਜ਼ਾਰ ਰੁਪਏ ਦਾ, ਅੱਸੀ ਦੀ ਦੇ ਦਈਏ।
ਕਿੰਨਾ? ਅੱਛਾ, ਅੱਸੀ ਹਜ਼ਾਰ ਦੀ।
ਹਾਂਜੀ, ਪੂਰੇ ਵੀਰ ਜੀ ਸਤੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਹੋਰ ਕਰ ਦਈਏ ਮਾਨ। ਅੱਛਾ, ਸਤੱਤਰ ਹਜ਼ਾਰ ਦੀ। ਬਾਕੀ ਛੋਟ ਛਾਟ ਮੌਕੇ ਤੇ ਹੋ ਜਾਊਗੀ।
ਹਾਂਜੀ, ਉਹ ਕਰ ਦਾਂਗੇ ਥੋੜ੍ਹੀ ਬਹੁਤੀ। ਹਾਂਜੀ ਹਾਂਜੀ,
ਠੀਕ ਆ। ਆ ਵੀ ਗਾਂ ਜਿਹੜੀ ਪਹੁੰਚ ਗਈ ਆ ਤੇ ਇਹ ਵੀ ਤੁਹਾਨੂੰ ਹੁਣੇ ਦਿਖਾਉਣੀ। ਥਣ ਬੜਾ ਕਮਾਲ ਦਾ ਤੇ ਰੇਟ ਇਹਦਾ ਬਿਲਕੁਲ ਹੀ ਨੋਰਮਲ ਆ ਜਿਹੜਾ। ਆਹ ਗਾਂ ਆ ਜਿਹੜੀ, ਲੈ ਆਓ ਲੈ ਆਓ ਵੀਰ ਜੀ, ਤੋਰ ਦੇ ਕਰੀ ਸਿੱਧੀ।
ਕਰਦੀ ਹੈ ਭਾਜੀ।
ਉਸ ਤਰ੍ਹਾਂ ਕੱਦ ਕਾਠ ਚੰਗਾ ਵਾ ਇਹਦਾ ਤੇ ਥਣ ਹਵਾਨੇ ਦੀ ਵੀ ਸਫਾਈ ਚ ਆ ਜਿਹੜੀ। ਇਹੋ ਜਿਹੀ ਗਾਵਾਂ ਦੀ ਫੈਟ ਵੀ ਚੰਗੀ ਹੁੰਦੀ ਆ ਜਿਹੜੀ। ਬੰਦ ਵੀਰ ਜੀ ਉੱਧਰ ਹੀ।
ਆ ਵੀਰ ਜੀ ਬੱਚਾ ਜੀ,
ਬੱਚਾ ਜਿਹੜਾ ਤਾਜ਼ਾ ਹੀ ਆ ਬੱਚਾ ਵੀ ਜਿਹੜਾ। ਤੇ ਆਹ ਥਣ ਵੀ ਦੇਖ ਸਕਦੇ ਤੇ ਲਾਗੇ ਤਾਂ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਹੈ?
ਦੁੱਧ ਵੀਰ ਜੀ ਇਹ ਨਾ ਪਰਸੋਂ ਦੀ ਸੂਈ ਜੇ, ਬੋਲਾ ਹੁਣ ਅੱਠ ਕਿਲੋ ਆਪਾਂ ਸੱਤ ਕਹਿ ਕੇ ਦੇਣੀ ਆ, ਤੇ ਪਰਲੇ ਨਾ ਅਗਲੇ ਥਾਂ ਦੀ ਤਿੱਲੜ ਜੀ।
ਅੱਛਾ ਅੱਛਾ ਅੱਛਾ, ਇੱਕ ਥਣ ਨਹੀਂ ਹੈਗਾ।
ਹਾਂਜੀ, ਬਾਕੀ ਦੂਜੇ ਸੂਏ ਵਹਿੜਿਆ ਦੁੱਧ ਦਸ ਬਾਰਾਂ ਕਿਲੋ ਚਵਾਈ ਜਾਊਗੀ।
ਅੱਛਾ, ਤੇ ਮੁੱਲ?
ਹਾਂਜੀ, ਮੁੱਲ ਜਾਇਜ਼ ਹੀ ਕਰੀਏ, ਵੀਹ ਦੀ ਦੇ ਦਈਏ, ਹਜ਼ਾਰ ਛੱਡ ਦਈਏ।
ਜਾ ਜੀ ਕਿ ਨਹੀਂ ਹੋਰ ਕਰੀਏ ਮਾਨ ਯਾਰ ਹੋਰ ਛੱਡ ਦਈਏ ਫਿਰ
ਚਲੋ ਕੋਈ ਨਹੀਂ, ਪੂਰੇ ਅਠਾਰਾਂ ਦੀ ਭਾਜੀ ਦੇ ਦਾਂਗੇ।
ਪੂਰੇ ਅਠਾਰਾਂ ਹਜ਼ਾਰ ਦੀ।
ਹਾਂਜੀ, ਮੈਂ ਕਿਹਾ ਕੋਈ ਨਹੀਂ, ਛੋਟ ਛੱਪਾ ਕਰਦਾ ਏ।
ਮੌਕੇ ਤੇ ਹੋਰ ਕਰ ਦੋਗੇ ਮਾਨ? ਠੀਕ ਹੈ। ਤੇ ਆਪਣੇ ਇਹੀ ਗੱਡੀ ਵਾਲੇ ਭਾਜੀ ਫੇਰਾ ਫੂਰਾ ਲਾਉਂਦੇ ਸਾਰੇ ਕਿਤੇ?
ਇਹੋ ਭਾਜੀ ਆਪਣੇ ਲਿਆਉਂਦੇ ਡੰਗਰ ਸਾਰੇ, ਇਹੋ ਦੂਰ ਨੇੜੇ ਜਾਂਦੇ।
ਅੱਛਾ, ਤੇ ਜਿੱਥੇ ਵੀ ਘੱਲਣੀਆਂ ਭਾਈ ਉਹਨਾਂ ਹੱਥ ਘੱਲਣੀਆਂ ਫਿਰ।
ਹਾਂਜੀ ਵੀਰ ਜੀ, ਹੁਣ ਆਪਾਂ ਕਿ ਜਿਹੜੇ ਵੀਰ ਨੇ ਫੋਨ ਲਾਉਣਾ ਲੱਗ ਗਏ ਭਾਜੀ ਹੋਣੀ ਹੋਣਾ, ਕਿਰਾਇਆ ਦੱਸ ਦੇਣਗੇ ਉਸੇ ਵਾਲੇ।
ਅੱਛਾ, ਠੀਕ ਆ।
ਹਾਂਜੀ, ਦੱਸ ਦੋ, ਕੋਈ ਨਹੀਂ,
ਨੰਬਰ ਦੱਸ ਦਈਏ ਭਾਈ ਇਹਨਾਂ ਦਾ ਫਿਰ? ਦੱਸ ਦਿਓ ਭਾਜੀ ਨੰਬਰ ਫਿਰ ਆਪਣਾ।
ਅਠਾਨਵੇਂ ਸੱਤ ਪੈਂਹਠ ਛਿਹੱਤਰ ਤਿੰਨ ਸਤਾਸੀ, ਅਠਾਨਵੇਂ ਸੱਤ ਪੈਂਹਠ ਛਿਹੱਤਰ ਤਿੰਨ ਸਤਾਸੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ। ਠੀਕ ਹੈ, ਤੇ ਮਤਲਬ ਕਿਸੇ ਨੇ ਮੰਗਾਉਣੀ ਮੰਗਾਉਣੀ ਸਿੱਧਾ ਫੋਨ ਲਾ ਕੇ ਪੁੱਛ ਲੈ।
ਕੋਈ ਨਹੀਂ, ਡਾਇਰੈਕਟ ਗੱਲ ਕਰ ਸਕਦਾ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਕੋਈ ਨਹੀਂ
ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਆਪਣੀ ਪਾਸ ਕਰਕੇ, ਆਪਣੀ ਮਰਜ਼ੀ ਨਾਲ, ਆਪਣੀ ਪਸੰਦ ਕਰਕੇ ਖੜੇ। ਪਸੰਦ ਹੋਵੇ ਤੇ ਲੈ ਜੇ, ਨਾ ਪਸੰਦ ਹੋਵੇ ਤੇ ਇੱਥੇ ਰਹਿਣ ਦੇ, ਮਰਜ਼ੀ ਤੁਹਾਡੀ ਆ ਜਿਹੜੀ।
ਭਾਜੀ, ਤਸੱਲੀ ਕਰਕੇ ਖੜੇ ਜਿਹੜੇ ਵੀਰ ਨੇ ਖੜਨੀ ਆ। ਤਾਂ ਵੀ ਮੁੜ ਕੇ ਕਈ ਵੀਰ ਨਾ ਤੀਜੇ ਚੌਥੇ ਦਿਨ ਫੋਨ ਲਾ ਲੈਂਦੇ ਜੀ, ਲਾਮਾ ਦਿੰਦੇ ਜੀ, ਭਾਜੀ ਇਹ ਮਿਲਦੀ ਨਹੀਂ ਆ, ਇਹ ਦੁੱਧ ਘਟ ਗਿਆ ਜੀ।
ਹਾਂਜੀ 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 ਹਾਂਜੀ
ਸੇਵਾ ਕਰੋਗੇ ਭਾਜੀ ਇਹਨਾਂ ਤੁਹਾਨੂੰ ਚੋਲੋਗੇ, ਨਾ ਸੇਵਾ ਕਰਾਂਗੇ ਤੇ ਵੀਰ ਜੀ ਤੁਹਾਨੂੰ ਪਤਾ ਇਹਨਾਂ ਦੇਣਾ ਕਿੱਥੋਂ ਆ।
ਹਾਂਜੀ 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 ਹਾਂਜੀ।
ਹਾਂਜੀ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।